ਸਾਡੇ ਵਾਲੇ ਵੀ ਪਤੰਦਰ ਬਾਹਲੇ ਤਕੜੇ ਨੇ, ਉਹ ਕਿਤੇ ਜ਼ਿੰਦਗੀ 'ਚ ਲਾਈਟਾਂ ਨਹੀਂ ਚਲਾਈਆਂ, ਜਿੱਦਣੇ ਦਾ ਫੌਜ ਨੇ ਕਿਹਾ ਸਾਰੇ ਪਿੰਡ ਦੀਆਂ ਚਲਾਈ ਪਏ ਨੇ। ਕਹਿੰਦੇ ਬੰਬ ਸਿੱਟਣਾ ਤਾਂ ਇੱਥੇ ਸਿੱਟੋ।
ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਕਿ ਲੜਾਈ ਹੋ ਰਹੀ ਆ ਤੇ ਉਸ ਦਾ ਸਾਰਾ ਇਫੈਕਟ ਜਿਹੜਾ ਹੈ ਉਹ ਪੰਜਾਬ 'ਤੇ ਹੀ ਪੈ ਰਿਹਾ ਹੈ। ਉੱਥੇ ਹੀ ਹਰਿਮੰਦਰ ਸਾਹਿਬ ਦੀ ਵੀ ਜਿਹੜੀ ਆ ਉਹ ਰਾਤੀ ਜਿਹੜਾ ਵਾ ਉਹ ਪੂਰਾ ਹਨੇਰਾ ਸੀਗਾ ਹਰਿਮੰਦਰ ਸਾਹਿਬ ਦੇ ਵਿੱਚ ਵੀ, ਤੇ ਹਰ ਇੱਕ ਜਗ੍ਹਾ 'ਤੇ ਹਨੇਰਾ ਜਿਹੜਾ ਹੈ ਉਹ ਰਾਤ ਨੂੰ ਕੀਤਾ ਜਾਂਦਾ, ਬਲੈਕ ਆਊਟ ਕੀਤਾ ਜਾਂਦਾ ਹੈ ਰਾਤ ਨੂੰ ਪੰਜਾਬ ਦੇ ਵਿੱਚ। ਉੱਥੇ ਕਈ ਥਾਵਾਂ ਦੇ ਉੱਤੇ ਜਿਹੜਾ ਵਾ ਉਹ ਹਮਲਾ ਵੀ ਹੋ ਚੁੱਕਿਆ ਹੈ ਮਿਸਾਈਲਾਂ ਦਾ, ਤੇ ਉੱਥੇ ਕਈ ਫੇਕ ਨਿਊਜ਼ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੇ ਉੱਥੇ ਹੀ ਜਿਹੜਾ ਇਹ ਆਪਣੇ ਪੰਜਾਬੀ ਵੀਰ ਨੇ ਉਹ ਫਿਰ ਵੀ ਜਿਹੜਾ ਇਹ ਹੌਸਲਾ ਨਹੀਂ ਹਾਰ ਰਹੇ, ਤੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਇਹ ਉਹ ਆਪਣੇ ਆਪ ਨੂੰ ਉਹਨਾਂ ਨੇ ਸੰਭਾਲਿਆ ਹੀ ਹੋਇਆ ਹੈ। ਤੇ ਉੱਥੇ ਹੀ ਕਈ ਵੀਡੀਓਜ਼ ਵੀ ਫਨੀ ਤੌਰ 'ਤੇ ਉਹਨਾਂ ਦੇ ਵੱਲੋਂ ਜਿਹੜਾ ਇਹ ਅਪਲੋਡ ਕੀਤੀਆਂ ਜਾ ਰਹੀਆਂ ਨੇ, ਤੇ ਪੰਜਾਬੀ ਵੀਰ ਜਿਹੜੇ ਨੇ ਉਹ ਸੇਫ ਰਹਿਣ, ਇਹੀ ਉਮੀਦ ਆ। ਤੇ ਬਾਕੀ ਇਸ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।